ਕੁੜੇ ਆ ਕੀ ਕਰੀ ਜਾਂਦੀ ਐ ਤੂੰ? ਪਾਥੇ ਚੱਕੀ ਜਾਂਦੀ ਐ ਉਹਨਾਂ ਦੀਆਂ, ਸਰਜੀਤ ਕੀਆਂ ਹੈ? ਤੂੰ ਸਾਰੀਆਂ ਪਾਥੀਆਂ ਚੱਕੀ ਜਾਂਦੀ ਐ, ਪਹਿਲਾਂ ਮੈਨੂੰ ਐ ਦੱਸ ਕੀ ਕਰੇਂਗੀ ਇਹਨਾਂ ਦਾ?
ਲੈ ਦੇਖ ਲੈ ਕਿਹੜਾ ਵੇਲਾ ਆ ਗਿਆ, ਹਜੇ ਤੱਕ ਘਰੇ ਨਹੀਂ ਮੁੜਿਆ ਹੈਗਾ ਤੇ ਸਾਰੇ ਕੰਮ ਮੈਨੂੰ ਕਰਨੇ ਪੈਂਦੇ ਨੇ। ਹਜੇ ਪਸ਼ੂ ਖੜੇ ਨੇ ਪਾਣੀ ਪਿਆਉਣ ਵਾਲੇ। ਬੁੜੀ ਤਾਂ ਮੰਜੇ ਤੇ ਚੜ ਕੇ ਬਹਿ ਜਾਂਦੀ ਆ, ਡੱਕਾ ਇਹ ਨਹੀਂ ਤੋੜਦੀ ਹੈਗੀ। ਸ਼ਰਮ ਲਾ ਰੱਖੀ।
ਕੁੜੇ ਕੀ ਕੱਲੀ ਹੋਈ ਬੋਲੀ ਜਾਂਦੀ ਐ? ਬਿੱਕਰ ਨੇ ਤਾਂ ਨਹੀਂ ਕੁਛ ਕਹਿਤਾ?
ਕਿਹਾ ਤਾਂ ਬੇਬੇ ਕਿਸੇ ਨੇ ਕੁਛ ਨਹੀਂ ਹੈਗਾ, ਮੈਨੂੰ ਕਿਹਨੇ ਕੁਛ ਕਹਿਣਾਗਾ? ਆਪ ਨੂੰ ਸ਼ਰਮ ਆਉਣੀ ਚਾਹੀਦੀ ਹੈ। ਨਾ ਤਾਂ ਉਹ ਘਰੇ ਵੜਦਾਗਾ, ਨਾ ਬਾਪੂ ਘਰੇ ਵੜਦਾਗਾ, ਤੇ ਕੰਮ ਦਾ ਕੋਈ ਡੱਕਾ ਨਹੀਂ ਤੋੜਦਾ ਹੈਗਾ। ਸਾਰਾ ਕੰਮ ਮੈਨੂੰ ਇਕੱਲੀ ਨੂੰ ਕਰਨੇ ਪੈਂਦਾ।
ਨਾ ਹੁਣ ਮੈਨੂੰ ਕਹਿੰਦੀ ਐ ਵੀ ਤੂੰ ਕੰਮ ਕਰ, ਮੈਂ ਬਥੇਰਾ ਕੰਮ ਕਰਿਆ, ਮੇਰੇ ਜਿੰਨਾ ਤਾਂ ਤੈਂ ਕੰਮ ਨਹੀਂ ਕਰਿਆ ਜਿੰਨਾ ਮੈਂ ਕਰਿਆ।
ਕਿਉਂ ਬੇਬੇ, ਮੈਂ ਕੰਮ ਨਹੀਂ ਕਰਦੀ? ਸਾਰਾ ਦਿਨ ਤਾਂ ਮੈਂ ਫਿਰਦੀ ਰਹਿਣੀ ਆ, ਨਹਾਉਣ ਧੋਣ ਦਾ ਤਾਂ ਮੈਨੂੰ ਟਾਈਮ ਨਹੀਂ ਲੱਗਦਾ ਹੈਗਾ ਸਾਰਾ ਦਿਨ।
ਨਹੀਂ ਹੁਣ ਕਿਹੜੇ ਕੰਮ ਰਹਿ ਗਏ? ਹੁਣ ਨਾ ਮਸ਼ੀਨਾਂ ਆ ਗਈਆਂ, ਉਹਨਾਂ 'ਚ ਤਾਂ ਕੱਪੜੇ ਧੋਂਦੇ ਹੋ ਤੁਸੀਂ ਹੈਂ, ਤੇ ਸਿਲੰਡਰਾਂ ਤੇ ਗੈਸਾਂ ਤੇ ਤੁਸੀਂ ਰੋਟੀ ਪਕਾਉਂਦੇ ਹੋ। ਅਸੀਂ ਨਾ ਉਹ ਚੁੱਲ੍ਹੇ ਤੇ ਨਾ ਪਾਥੀਆਂ ਨਾਲ ਮੱਥਾ ਮਾਰਦੇ ਹੁੰਦੇ ਆ। ਪਹਿਲਾਂ ਤਾਂ ਪੱਥਦੀਆਂ, ਫਿਰ ਅਸੀਂ ਲਿਆਉਣੀਆਂ, ਸੁਕਾਉਂਦੀਆਂ, ਸੌ ਸਿਆਪੇ ਕਰਦੀਆਂ ਹੁੰਦੀਆਂ ਤੀਆਂ ਚੁੱਲ੍ਹਿਆਂ ਤੇ।
ਕੋਈ ਨਾ ਬੇਬੇ, ਹਾਲੇ ਤੇਰਾ ਸਰੀਰ ਵਧੀਆ ਪਿਆਗਾ, ਤੂੰ ਬੈਠੀ ਰਹਿਣੀ ਆ ਸਾਰਾ ਦਿਨ ਮੰਜੇ ਤੇ, ਗੋਡੇ ਦੁਖਣ ਲੱਗ ਜਾਣਗੇ ਤੇਰੇ। ਮਾੜਾ ਮੋਟਾ ਤੋਰਾ ਫੇਰਾ ਕਰਿਆ ਕਰੇਂਗੀ, ਗੋਡੇ ਤਾਂ ਨਹੀਂ ਖੜਨਗੇ। ਤੂੰ ਐਂ ਕਰਿਆ ਕਰ, ਤੂੰ ਚੁੱਲ੍ਹੇ ਤੇ ਰੋਟੀਆਂ ਬਣਾ ਲਿਆ ਕਰ।
ਦੇਖ ਭਾਈ ਮੇਰੀ ਗੱਲ ਸੁਣ, ਆਹ ਗੈਸਾਂ ਗੂਸਾਂ ਤੇ ਤਾਂ ਮੈਥੋਂ ਪੱਕਦੀਆਂ ਨਹੀਂ ਹੈਗੀਆਂ। ਮੈਨੂੰ ਤਾਂ ਨਾ ਬਾਲਣ ਹੋਵੇ, ਜੇ ਮੈਂ ਚੁੱਲ੍ਹੇ ਤੇ ਬੈਠ ਕੇ ਨਾਲ ਤਾਂ ਮੈਂ ਪਹਿਲਾਂ ਸਬਜ਼ੀ ਬਣਾਵਾਂ, ਫਿਰ ਮੈਂ ਰੋਟੀ ਪਕਾਵਾਂ, ਦੁੱਧ ਦੱਧ ਤੱਤਾ, ਸਾਰੇ ਕੰਮ ਮੈਂ ਚੁੱਲ੍ਹੇ ਤੇ ਕਰਾਂ ਬੈਠੀ ਬੈਠੀ।
ਐਂ ਤਾਂ ਮੈਂ ਕਹਿੰਨੀ ਆ ਵੀ ਇੱਧਰਲਾ ਮੈਂ ਕਰ ਲਿਆ ਕਰੂੰ, ਉੱਧਰਲਾ ਤੂੰ ਕਰ ਲਿਆ ਕਰ ਚੁੱਲ੍ਹੇ ਦਾ।
ਕੋਈ ਨਾ ਮੈਂ ਕਰ ਲਿਆ ਕਰੂੰ, ਗੱਲ ਕਰ, ਮੈਨੂੰ ਤਾਂ ਬਾਲਣ ਲਿਆ ਦੋ ਭਾਈ।
ਕੋਈ ਨਾ, ਤੂੰ ਬਾਲਣ ਪਾਥੀਆਂ ਦਾ ਨਾ ਫਿਕਰ ਕਰ, ਬਾਲਣ ਪਾਥੀ ਤਾਂ ਮੈਂ ਤੈਨੂੰ ਆਪ ਹੀ ਲਿਆ ਦਿਆ ਕਰੂੰਗੀ, ਤੂੰ ਚੁੱਲ੍ਹੇ ਤੇ ਰੋਟੀ ਬਣਾ ਲਿਆ ਕਰ।
ਚੱਲ ਲਿਆ ਦੀ ਭਾਈ ਜਿੱਥੋਂ ਲਿਆ ਕੇ ਦੇਵੇਂਗੀ, ਚੁੱਲ੍ਹੇ ਤੇ ਤਾਂ ਮੈਂ ਸਾਰਾ ਕੰਮ ਮੈਂ ਆਪੇ ਕਰ ਲੂੰਗੀ।
ਐਂ ਤਾਂ ਮੈਂ ਕਹਿੰਨੀ ਆ ਵੀ ਪਾਥੀਆਂ ਗੋਹਾ ਤਾਂ ਮੈਂ ਤੈਨੂੰ ਆਪ ਹੀ ਲਿਆ ਦੂੰਗੀ, ਤੂੰ ਚੁੱਲ੍ਹੇ ਦਾ ਕਰ ਲਿਆ ਕਰ, ਮੈਨੂੰ ਇੰਨੇ ਦੀ ਸਹਾਰਾ ਹੋ ਜਾਊਗਾ। ਫਿਰ ਮੈਂ ਡੰਗਰਾਂ ਦਾ ਵੀ ਕਰਦੀ ਆ, ਫਿਰ ਚੁੱਲ੍ਹੇ ਕੀ ਨਹੀਂ ਜਾਂਦੀ ਆ।
ਚੱਲ ਚੰਗਾ ਫਿਰ ਮੈਂ ਤੇਰੀ ਤਾਈ ਕੇ ਜਾ ਕੇ ਆਉਣੀ ਆ, ਦੇਖਦੀ ਆ ਪਹਿਲਾਂ ਕੀ ਕਰਦੀਆਂ ਨੇ ਉਹ।
ਆਹੋ ਦੇਖਿਆ, ਤੇਰੇ ਨਾਲ ਦੀਆਂ ਵਿਹਲੀਆਂ ਉਹ ਨੇ।
ਕੁੜੇ ਕੀ ਕਹੀ ਜਾਂਦੀ ਤੂੰ, ਮੈਨੂੰ ਕਹਿੰਦੀ ਕੁਛ?
ਕੁਛ ਨਹੀਂ ਬੇਬੇ, ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਜਾਇਆ ਦੇਖਿਆ ਤਾਈ ਹੋਰੀਆਂ ਕੀ ਕਰਦੀਆਂ ਨੇ।
ਮੈਂ ਜਾ ਕੇ ਆਉਣੀ ਆ, ਉਹਦਾ ਭਰਾ ਆਇਆ ਤੀ ਕੱਲ, ਉਹ ਪਤਾ ਨਹੀਂ ਭਾਈ ਕਿਵੇਂ ਆਇਆ ਤੀ, ਮੈਂ ਦੇਖ ਕੇ ਆਉਣੀ ਆ ਪਹਿਲਾਂ ਕੀ ਗੱਲ ਹੈਗੀ।
ਲੈ ਅਗਲੇ ਨੇ ਕੁੜੀ ਵਿਆਹੀ ਐ, ਭਰਾ ਨੇ ਤਾਂ ਆਉਣੀ ਆ। ਬੇਬੇ ਤੇਰਾ ਵੀ ਦਿਮਾਗ ਨਾ ਪੁੱਠਾ ਚੱਕੀ ਵਾਂਗੂ ਘੁੰਮਦਾ ਹੈਗਾ, ਤੇ ਪੁੱਠੀਆਂ ਗੱਲਾਂ ਕਿਉਂ ਕਰਦੀ ਹੁੰਨੀ ਆ? ਅਗਲੀ ਦਾ ਭਰਾ ਅਗਲਾ ਆਊਗਾ ਹੀ ਮਿਲਣ ਤਾਂ ਆਉਂਦਾ ਹੀ ਹੁੰਦਾ ਅਗਲਾ।
ਨਹੀਂ ਤੂੰ ਮੈਨੂੰ ਬਾਹਲਾ ਗਿਆਨ ਜਿਹਾ ਨਾ ਦਿਆ ਕਰ, ਹੈਂ ਮੈਨੂੰ ਪਤਾ ਹੀ ਹੈ ਕੋਈ ਕਦੋਂ ਆਉਂਦਾ ਕਿਵੇਂ ਆਉਂਦਾ ਹੈਗਾ।
ਮੈਨੂੰ ਪਤਾ ਹੀ ਹੈ ਬੇਬੇ ਤੂੰ ਕਾਹਤੋਂ ਜਾਂਦੀ ਐ, ਸਵਾਦ ਲੈਣ ਦੀ ਮਾਰੀ ਫਿਰਦੀ ਰਹਿਣੀ ਐ।
ਸਾਰਾ ਦਿਨ ਨਾ ਰੋਕਦੀ ਟੋਕਦੀ ਰਹਿੰਦੀ ਹੈ, ਲਹੂ ਪੀ ਰੱਖਿਆ ਡੋਲੇ ਜੇ ਨੇ। ਜੇ ਤਾਂ ਵਿਆਹੁੰਦੇ ਆ ਤਾਂ ਵੀ ਔਖਾ ਹੈ, ਜੇ ਨਹੀਂ ਵਿਆਹੁੰਦੇ ਤਾਂ ਵੀ ਔਖਾ ਹੈ। ਸਾਰਾ ਦਿਨ ਨਹੀਂ ਹਟਦੀ ਹੈਗੀ, ਕਿਚ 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 ਕਰੀ ਜਾਂਦੀ ਹੈ, ਕਿਧਰੇ ਨਿਕਲਣ ਦਿੰਦੀ ਮੈਨੂੰ ਤਾਂ।
ਲੈ ਦੇਖਦੀ ਆ ਕੀ ਕਰਦੀ ਹੈਗੀ, ਇਹ ਤਾਂ ਕੰਮ ਕਰਦੀ, ਹੋਰ ਤਾਂ ਕੀ ਕਰਦੀ ਐ, ਵਿਹਲੀ ਐ। ਨੀ ਭੈਣੇ, ਘਰੀ ਐ?
ਹਾਂ ਭੈਣੇ, ਘਰੀ ਆ, ਆ ਜਾ।
ਕੀ ਕਰੀ ਜਾਨੀ ਐ?
ਬਸ ਬਣਾ ਗੋਹਾ ਜਿਹਾ ਟਾਲਦੀ ਤੀ। ਹੋਰ ਠੀਕ ਹੈ ਭੈਣੇ?
ਹਾਂ, ਠੀਕ ਠਾਕ ਹੈ ਭੈਣੇ, ਆਪਣੇ ਠੀਕ ਨੇ ਸਾਰੇ?
ਹਾਂ, ਵਧੀਆ ਵਧੀਆ, ਠੀਕ ਆ। ਗੋਹਾ ਯਾਰ ਪਰ ਪਾਥੀਆਂ ਪੱਥ ਕੇ ਆਈਆਂ।
ਅੱਛਾ।
ਹੋਰ ਉੱਥੇ ਬਹਿ ਨਹੀਂ, ਆ ਜਾ ਮੰਜੇ ਤੇ। ਨਾ ਗੋਹਾ ਪੱਥੇ ਨਾ ਸਿੱਟੇ।
ਲੈ ਕਿਉਂ, ਕੀ ਗੱਲ ਭਾਈ, ਇੱਕ ਬੱਠਲ ਦੋ ਗੋਹੇ ਦੇ ਹੁੰਦੇ ਨੇਗੇ, ਸਿੱਟ ਵੀ ਸਕਦੀ ਹੈ ਪੱਥ ਵੀ, ਚਾਰ ਪਾਥੀਆਂ ਹੁੰਦੀਆਂ ਨੇਗੀਆਂ।
ਹੋਰ ਨਾ ਭੈਣੇ, ਸਿੱਟਦੀ ਨਹੀਂ।
ਹੈਂ, ਲੈ ਦੇਖ ਲੈ।
ਨਹੀਂ ਭੈਣੇ, ਉਹਦੇ ਪਿਓ ਨੇ ਤਾਂ ਕਾਰਮਿਆ ਸੀ ਸਾਡੇ ਨਾਲ ਗੋਹਾ, ਵੀ ਸਾਡੀ ਕੁੜੀ ਗੋਹਾ ਨਹੀਂ ਸਿੱਟਦੀ ਹੈਗੀ।
ਨੀ ਭੈਣੇ, ਫਿਰ ਤੂੰ ਨਹੀਂ ਕਹਿ ਸਕੀ ਵੀ ਜਦੋਂ ਭਾਈ ਅਮ, ਦੁੱਧ ਪੀਊਗੀ ਫਿਰ ਗੋਹਾ ਵੀ ਸਿੱਟਣਾ ਪਊਗਾ, ਕੱਖ ਵੀ ਪਾਉਣੇ ਪੈਣਗੇ, ਹੁਣ ਪਸ਼ੂਆਂ ਦਾ ਕਰਨਾ ਹੀ ਪਊਗਾ ਜਦੋਂ ਆਪਾਂ ਦੁੱਧ ਪੀਂਦੇ ਆ।
ਨਹੀਂ ਭੈਣੇ, ਉਦੋਂ ਐ ਹੋ ਗਿਆ ਵੀ ਕੁੜੀਆਂ ਬਾਹਰ ਜਾਈ ਜਾਂਦੀਆਂ ਨੇ, ਵੀ ਚੱਲ ਵੀ ਚੱਲ ਜਵਾਕ ਬਹਿ ਜਾਊਗਾ।
ਹੋਰ ਭੈਣੇ, ਸਾਰੇ ਪੰਜਾਬ ਦੀਆਂ ਕੁੜੀਆਂ ਤਾਂ ਬਾਹਰ ਵਗ ਗਈਆਂ, ਇਹ ਤਾਂ ਟਾਵੇਂ ਟਾਵੇਂ ਕੁੜੀਆਂ ਹੀ ਰਹਿ ਗਈਆਂ।
ਨਹੀਂ ਭੈਣੇ, ਮੈਨੂੰ ਐ ਸੀ ਵੀ ਚੱਲ ਜਿਵੇਂ ਜੇ ਲੋਟ ਆਉਂਦਾ ਉਵੇਂ ਜੇ ਹੋ ਜੇ ਕੰਮ, ਹੋਰ ਕੀ ਹੈਗਾ, ਆਪ ਸਿੱਟ ਲੈਣੀ ਆ।
ਚੱਲ ਭੈਣੇ, ਮੁੰਡਾ ਵਿਆਹ ਹੈਗਾ, ਸਿੱਟੀ ਚੱਲ ਤੂੰ ਹੁਣ ਗੋਹਾ।
ਨਹੀਂ ਭੈਣੇ, ਮੈਂ ਹੀ ਸਿੱਟਦੀ ਆ ਫਿਰ, ਹੋਰ ਕਿਹਨੇ ਸਿੱਟਣਾ ਇੱਥੇ?
ਮੈਂ ਤਾਂ ਭੈਣੇ ਜਦੋਂ ਦੇਖਣ ਆਏ ਨੇ, ਮੈਂ ਤਾਂ ਉਹਦੀ ਕਾਰ ਮਿਲਿਆ ਤੀਗਾ। ਮੈਂ ਕਿਹਾ ਦੇਖ ਭਾਈ, ਕੰਮ ਮੈਥੋਂ ਹੁੰਦਾ ਨੀਗਾ, ਕੰਮ ਕੁੜੀ ਨੂੰ ਸਾਰਾ ਕਰਨਾ ਪਊਗਾ, ਕੱਲ ਨੂੰ ਕਿਤੇ ਐਂ ਕਹਦੇ ਵੀ ਮੈਂ ਤਾਂ ਕਰਦੀ ਨਹੀਂ ਹੈਗੀ ਕੁਛ ਵੀ, ਮੈਂ ਤਾਂ ਮੈਂ ਕਿਹਾ ਇਹ ਡੱਕਾ ਨਹੀਂ ਟੁੱਟਦਾ।
ਨਹੀਂ ਚੱਲ ਚੰਗਾ, ਚੱਲ ਚੰਗਾ ਭੈਣੇ, ਤੈਂ ਕਾਰ ਮਲਿਆ ਤੀ, ਅਸੀਂ ਤਾਂ ਬਸ ਉਦੋਂ ਪਹਿਲਾਂ ਮੁੰਡਾ ਮੰਨਿਆ ਨਹੀਂ ਵਿਆਹ ਨੂੰ, ਜੇ ਮਨਾਇਆ ਤੀ ਤਾਂ ਫਿਰ ਐ ਹੋ ਗਿਆ ਵੀ ਚੱਲ ਕੋਈ ਨਾ, ਜਿਵੇਂ ਜੇ ਬਣਦਾ ਉਵੇਂ ਠੀਕ ਹੈ।
ਸਾਡਾ ਤਾਂ ਮੁੰਡਾ ਨਿਆਣਾ ਹੀ ਸੀ ਭੈਣੇ, ਤੇਈ ਕੁ ਸਾਲ ਦਾ, ਜਦੋਂ ਰਿਸ਼ਤੇ ਆਉਣ ਲੱਗ ਗਏ ਤੀਗੇ, ਮੈਂ ਤਾਂ ਫੇਰ ਲੈ ਲਿਆ ਬਸ ਜਿਵੇਂ ਉਹ ਹੋਇਆ। ਮੈਂ ਕਿਹਾ ਚੱਲ ਠੀਕ ਹੈ, ਵਧੀਆ ਭਾਈ, ਕੰਮ ਵਾਲੀ ਹੋਵੇ ਕੁੜੀ।
ਨਹੀਂ ਭੈਣੇ, ਤੁਹਾਡਾ ਮੁੰਡਾ ਤਾਂ ਨਖਰੇ ਨਹੀਂ ਸੀ ਕਰਦਾ, ਸਾਡਾ ਤਾਂ ਨਖਰੇ ਵਾਲੇ ਕਰਦਾ ਸੀ, ਉਹਨੇ ਤਾਂ ਵੀਹ ਫੋਟੋਆਂ ਮੋੜਤੀਆਂ ਸੀ ਆਈਆਂ ਘਰੋਂ।
ਨਹੀਂ ਭੈਣੇ, ਸਾਡਾ ਮੁੰਡਾ ਨਹੀਂ ਨਖਰੇ ਨੁਖਰੇ ਕਰਦਾ, ਉਹ ਤਾਂ ਕਹਿੰਦਾ ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਓ ਕਹਿੰਦਾ, ਤੇ ਜਿਹੀ ਜੀ ਤੁਸੀਂ ਲੈਣੀ ਹੈ ਲੈ ਲਓ ਭਾਈ, ਅੱਜ ਮਾਂ ਕਾਰ ਮਲਿਆ, ਕੱਲ ਨੂੰ ਤੂੰ ਰੌਲਾ ਨਾ ਪਾਈ। ਉਹ ਤਾਂ ਕੁਛ ਨਹੀਂ ਬੋਲਦਾ ਸੀ ਭੈਣੇ, ਨਖਰੇ ਨੁਖਰੇ ਉਹਨੇ ਨਹੀਂ ਕਰੇ ਕਦੇ।
ਹੋਰ ਭੈਣੇ, ਛੱਡ ਪਰੇ ਇਹ ਤਾਂ ਗੱਲਾਂ, ਤੇ ਤੂੰ ਕੀ ਕਰਕੇ ਆਈ ਫਿਰ ਹੁਣ?
ਕੀ ਕਰਨਾ ਸੀ ਭੈਣੇ, ਤੂੰ ਤਾਂ ਮੈਂ ਵਿਹਲੀ ਹੁੰਦੀ ਸੀ। ਅੱਜ ਭੈਣੇ ਮੈਨੂੰ ਉਹਨੇ ਕਹਿਤਾ ਬਹੂ ਨੇ, ਕਹਿੰਦੀ ਹੈ ਕਿ ਤੂੰ ਕਿ ਅੱਧਾ ਕੰਮ ਕਰਿਆ ਕਰ, ਕਹਿੰਦੀ ਰੋਟੀ ਟੁੱਕ ਤਾਂ ਤੂੰ ਕਰਿਆ ਕਰ, ਕਹਿੰਦੀ ਪਸ਼ੂਆਂ ਦਾ ਮੈਂ ਕਰਿਆ ਕਰੂੰਗੀ। ਕਹਿੰਦੀ ਹੈ ਕਿ ਨਾ ਕਿ ਬਿੱਕਰ ਡੱਕਾ ਤੋੜਦਾ ਹੈ, ਨਾ ਉਹਦਾ ਬਾਪੂ ਡੱਕਾ ਤੋੜਦਾ, ਨਾ ਤੂੰ ਤੋੜਦੀ ਹੈ। ਕਹਿੰਦੀ ਵਿਹਲੀ ਬੈਠੀ ਰਹਿੰਦੀ ਹੈ ਸਾਰਾ ਦਿਨ, ਕਹਿੰਦੀ ਵਿਹਲਿਆਂ ਨੂੰ ਮੈਂ ਇੰਨਿਆਂ ਜਾਣਿਆਂ ਨੂੰ ਕਿਵੇਂ ਰੋਟੀਆਂ ਦੇਵਾਂ, ਕਹਿੰਦੀ ਭੈਣੇ ਇੰਨੀਆਂ ਜਿਹੀਆਂ ਗੱਲਾਂ ਸੁਣਾਤੀਆਂ।
ਉਹ ਹੁਣ ਵੀ ਐਂ ਕਹੀ ਤਾਂ ਤੈਨੂੰ ਵੀ?
ਮੈਂ ਵੀ ਕਹਿਤਾ ਭੈਣੇ ਫਿਰ, ਮੈਂ ਕਿਹਾ ਦੇਖ ਮੈਂ ਰੋਟੀ ਪਕਾ ਦਿਆ ਕਰੂੰਗੀ, ਸਾਰੇ ਕੰਮ ਚੁੱਲ੍ਹੇ ਤੇ ਕਰ ਦਿਆ ਕਰੂੰਗੀ, ਮੈਨੂੰ ਤਾਂ ਬਾਲਣ ਦਾ ਭਾਈ ਕਰੋ ਕੋਈ ਹੀਲਾ, ਮੈਥੋਂ ਨਹੀਂ ਆ ਤੁਹਾਡੇ ਸਿਲੰਡਰਾਂ ਸਲੁੰਡਰਾਂ ਜਾਂ ਤੇ ਮੱਥੇ ਵੱਜਦੇ, ਨਾਲ ਮੈਥੋਂ ਖੜ ਕੇ ਰੋਟੀਆਂ ਕਿੱਥੇ ਪੱਕਦੀਆਂ ਨੇ, ਬੈਠੀ ਬੈਠੀ ਕਰ ਦਿਆ ਕਰੂੰ ਸਾਰਾ ਕੰਮ।
ਨਹੀਂ ਭੈਣੇ, ਚੱਲ ਚੰਗਾ, ਤੈਂ ਤਾਂ ਕਹਿ ਕੇ ਪੈਂਡਾ ਛਡਾ ਲਿਆ, ਹੁਣ ਤਾਂ ਤੋ ਤੈਨੂੰ ਉਹਨੇ ਬਾਲਣ ਇਕੱਠਾ ਹੋਣਾ ਨਹੀਂ, ਤੇ ਤੈਨੂੰ ਰੋਟੀਆਂ ਨਹੀਂ ਪਕਾਉਣੀਆਂ ਪੈਣੀਆਂ। ਉਹ ਤਾਂ ਦੋ ਵੱਠਾ ਸਿੱਟਦੀ ਆ, ਸਿੱਟ ਕੇ ਭੱਜ ਕੇ ਮੁੜ ਜਾਂਦੀ ਆ, ਉਹ ਕਿਹੜਾ ਪਾਥੀਆਂ ਪੱਥਦੀ ਆ ਰੋਜ਼।
ਲੈ ਉਹ ਤਾਂ ਕਹਿੰਦੀ ਮੈਂ ਤਾਂ ਬਾਲਣ ਬਥੇਰਾ ਲਿਆ ਦੂੰਗੀ, ਕਹਿੰਦੀ ਤੂੰ ਰੋਟੀ ਪਕਾਉਣ ਵਾਲੀ ਬਣ।
ਮੈਂ ਤਾਂ ਹੁਣ ਕਹਿੰਦੀ ਬਥੇਰਾ ਲਿਆ ਦੂੰਗੀ, ਰੋਟੀ ਪਕਾ ਦਿਆ ਕਰ ਰੋਜ਼ ਬੈਠ ਕੇ।
ਬਿੱਕਰ ਤੋਂ ਮੁੱਲ ਮੰਗਵਾਊਗੀ ਲੱਕੜਾਂ, ਤਾਂ ਹੀ ਤਾਂ ਤੈਨੂੰ ਕਹਿੰਦੀ ਐ ਵੀ ਮੈਂ ਆਪੇ ਲਿਆ ਦੂੰ ਬਾਲਣ।
ਉਹ ਤਾਂ ਕਿਤੇ ਹੋਰ ਨਾ ਬਾਲਣ ਲਿਆ ਕੇ ਦੇ ਦੇ ਇਹਨੂੰ, ਉਹ ਤਾਂ ਡੱਕਾ ਨਹੀਂ ਤੋੜਦਾ ਘਰੇ ਕੰਮ ਦਾ।
ਨਹੀਂ ਤੇਰੇ ਪਾ ਦਾ ਨੀ ਤੋੜਦਾ ਡੱਕਾ, ਜਦੋਂ ਉਹਨੇ ਕਹਤਾ ਬਿੰਦ ਚ ਲਿਆ ਦੂੰ।
ਚੱਲ ਭੈਣੇ, ਜੇ ਲਿਆ ਦੂਗਾ ਬਾਲਣ ਮੈਂ ਪਕਾ ਦਿਆ ਕਰੂੰਗੀ, ਨਹੀਂ ਆ ਸਿਲੰਡਰ ਤੇ ਤਾਂ ਮੈਥੋਂ ਕੁਝ ਹੁੰਦਾ ਨਹੀਂ ਹੈਗਾ। ਤੇ ਉਹ ਤਾਂ ਸਾਰਾ ਕੁਝ ਨਾ ਸਿਲੰਡਰ ਤੇ ਕਰਦੀ ਐ, ਦੁੱਧ ਤੱਤੇ ਵੀ ਸਾਰੇ, ਸਬਜ਼ੀਆਂ ਸੁਬਜ਼ੀਆਂ, ਉਹ ਤਾਂ ਜਮੀ ਨਹੀਂ ਚੁੱਲ੍ਹੇ 'ਚ ਅੱਗ ਪਾਉਂਦੀ ਹੈਗੀ।
ਨਹੀਂ ਤਾਂ ਆਪਾਂ ਹੀ ਭੈਣੇ ਵਹਿਮ ਕਰਦੀਆਂ ਤੀ ਵੀ ਚੁੱਲ੍ਹੇ ਅੱਗ ਪਾਉਣ ਨਾਲ ਸ਼ੁਰੂਆਤ ਹੁੰਦੀ ਐ ਦਿਨ ਦੀ, ਇਹ ਹੁਣ ਨਹੀਂ ਕਰਦੀਆਂ।
ਇਹ ਤਾਂ ਭੈਣੇ ਠਿੱਠ ਵੀ ਆਪ ਹੀ ਹੁੰਦੀਆਂ ਨੇਗੀਆਂ। ਹੁਣ ਪਹਿਲਾਂ ਕਿਸੇ ਨੂੰ ਇੰਨੀਆਂ ਬਿਮਾਰੀਆਂ ਕਿੱਥੋਂ ਲੱਗਦੀਆਂ ਤੀਆਂ, ਹੁਣ ਛੱਤੀ ਸੌ ਬਿਮਾਰੀ ਲਾਈ ਬੈਠੀਆਂ ਨੇਗੀਆਂ।
ਇਹ ਤਾਂ ਤੇਰੀ ਗੱਲ ਸਹੀ ਹੈ, ਬਿਮਾਰੀਆਂ ਤਾਂ ਨਹੀਂ ਸੀ, ਹੁਣ ਸਾਡੀ ਰੋਜ਼ ਸਿਰ ਬੰਨੀ ਰੱਖਦੀ ਹੈਗੀ, ਮੰਮੀ ਮੇਰਾ ਸਿਰ ਦੁਖਦਾ, ਮੇਰਾ ਸਿਰ ਦੁਖਦਾ।
ਕੁਛ ਤਾਂ ਭੈਣੇ ਦੁਖਦਾ ਹੁੰਦਾ, ਕੁਛ ਇਹ ਖੇਖਣ ਕਰਦੀਆਂ ਨੇ, ਫਿਰ ਜੇ ਕਹਿੰਦੇ ਆ ਫਿਰ ਅਗਲਾ ਕਹਿੰਦਾ ਸੱਸ ਸਹੁਰੇ ਮਾੜੇ ਨੇਗੇ।
ਬਸ ਆਹੀ ਹਾਲ ਹੈ ਭੈਣੇ ਸਾਰੇ।
ਨਾ ਕੁੜੇ, ਹੁਣ ਦੀਂਦੀ ਨਹੀਂ, ਕਿੱਧਰ ਭੱਗ ਗਈ ਹੁਣ?
ਨਹੀਂ ਭੈਣੇ, ਉਹ ਜਿਹੜੀ ਐਲੂ ਲੀਡੀ ਲਵਾਉਂਦੇ ਨੇ, ਉਹ ਬੈਠੀ ਉਹ ਦੇਖੀ ਜਾਂਦੀ ਹੈ, ਨਾਟਕ ਨੂਟਕ ਦੇਖਦੀ ਹੈ ਖਣੀ ਕੋਈ।
ਇਹੀ ਨਾਟਕ ਦੇਖ ਦੇਖ ਕੇ ਭੈਣੇ ਫਿਰ ਘਰੇ ਨਾਟਕ ਕਰਦੀਆਂ ਨੇਗੀਆਂ, ਉਵੇਂ ਜਿਵੇਂ ਕਰਦੀਆਂ ਨੇ ਜਿਵੇਂ ਦੇਖਦੀਆਂ ਨੇ ਉਹਦੇ 'ਚ।
ਨਹੀਂ ਭੈਣੇ, ਤੇਰੀ ਗੱਲ ਜਮਾਂ ਸਹੀ ਹੈ, ਸਾਰਾ ਦਿਨ ਲਾ ਕੇ ਬੈਠੀ ਰਹਿੰਦੀ, ਹੱਥ ਨੇ ਜਦੋਂ ਜਮਾਂ ਰੋਟੀ ਟਾਈਮ ਹੋ ਜਾਂਦਾ ਉਦੋਂ ਮਸਾਂ ਬਾਹਰ ਨਿਕਲਦੀ ਹੈ।
ਐਂ ਕਰਦੀਆਂ ਨੇ ਭੈਣੇ, ਜੇ ਕਹਿੰਦੇ ਆ ਤਾਂ ਗਲ ਨੂੰ ਆਉਂਦੀਆਂ ਨੇਗੀਆਂ, ਫਿਰ ਮੁੰਡਿਆਂ ਕੋਲ ਦੱਸਦੀਆਂ ਨੇ, ਉਹ ਵੀ ਗਲ ਨੂੰ ਆਉਂਦੇ ਨੇ।
ਨਹੀਂ ਭੈਣੇ, ਚੱਲ ਕੋਈ ਨਾ, ਜਿਵੇਂ ਕਰਦੀਆਂ ਨੇ ਕਰੀ ਜਾਣ ਦੇ, ਹੁਣ ਤਾਂ ਔਖੀ ਸੌਖੀ ਨੀ ਜ਼ਿੰਦਗੀ ਆਪਦੀ ਅੱਧੀ ਕੁ ਲੰਘ ਅੱਧੀ ਕਰੇਗੀ, ਐਂ ਲੰਘ ਜੂਗੀ, ਹੋਰ ਕੀ ਹੈ ਫਿਰ ਹੁਣ।
ਗੱਲ ਸਹੀ ਹੈ ਭੈਣੇ, ਹੁਣ ਤੱਕ ਦੁੱਖੀ ਦੇਖੇ ਨੇਗੇ, ਸੁੱਖ ਤਾਂ ਕਰਮਾਂ 'ਚ ਹੈ ਹੀ ਨਹੀਂ, ਗਾਹਾਂ ਫਿਰ ਕਿੱਥੋਂ, ਹੁਣ ਕਿੱਥੋਂ ਸੁੱਖ ਹੋਊਗਾ?
ਨਹੀਂ ਭੈਣੇ, ਕਿੱਥੋਂ ਹੋਣਾ ਤੀ, ਪਹਿਲਾਂ ਤਾਂ ਸੱਸ ਨਾਲ ਕੱਟਿਆ, ਨਣਦਾਂ ਨਾਲ ਕੱਟਿਆ ਭੈੜੀਆਂ ਨਾਲ, ਫਿਰ ਤੈਨੂੰ ਪਤਾ ਲਾਦ ਹੋ ਗਈ, ਉਹਨਾਂ ਨਾਲ ਹੋ ਗਿਆ, ਫਿਰ ਇਹ ਆਪ ਦਾਰੂ ਪੀਂਦੇ ਸੀ ਉਹਨਾਂ ਨਾਲ, ਹੁਣ ਭੈਣੇ ਰਹਿੰਦਾ ਖੁੰਦਾ ਇਹਨਾਂ ਨੇ ਕਸਰ ਕੱਢਤੀ ਨੂੰਹਾਂ ਨੇ ਆ ਕੇ ਜਮਾ।
ਹੋਰ ਭੈਣੇ, ਨੂੰਹਾਂ ਤਾਂ ਐਂ ਕਰਦੀਆਂ ਨੇ।
ਚੱਲ ਭੈਣੇ, ਜਿਹੜਾ ਲਿਖਿਆ ਸੀ ਮੁਕੱਦਰ 'ਚ ਭੋਗ ਲਿਆ, ਦੇਖ ਲਿਆ ਸਾਰਾ ਕੁਝ ਹੁਣ ਤਾਂ।
ਲੈ ਬੇਬੇ ਕਹਿੰਦੀ ਸੀ ਮੈਂ ਚੁੱਲ੍ਹੇ ਤੇ ਕੰਮ ਕਰ ਲਿਆ ਕਰੂੰ, ਹੁਣ ਲਿਆ ਕੇ ਦਿੰਨੀ ਆ ਉਹਨੂੰ ਪਾਥੀਆਂ, ਉਹ ਤਾਂ ਗੱਲਾਂ ਮਾਰਦੀਆਂ ਹੋਣਗੀਆਂ, ਮੈਂ ਭਰ ਲਿਆਉਂ ਬੱਠਲ। ਲੈ ਉਹ ਤਾਂ ਹੋ ਬੈਠੀਆਂ ਨੇ, ਗੱਲਾਂ ਮਾਰੀ ਜਾਂਦੀਆਂ ਨੇ, ਜਰਕ ਦੇਣੇ ਲੈ ਜਾਂਦੀਆਂ ਸੁੱਕੀਆਂ ਸੁੱਕੀਆਂ ਪਾਥੀਆਂ ਪਾ ਕੇ, ਰੋਟੀ ਤਾਂ ਪਕਾਊਗੀ। ਸੁੱਕੀਆਂ ਸੁੱਕੀਆਂ ਜਿਹੀਆਂ ਦੇਖਦੀ ਆਂ ਵਿੱਚ ਆਹ ਆਹ ਤਾਂ ਸੁੱਕੀਆਂ ਜਿਹੀਆਂ ਨੇ ਵਿੱਚ ਵਿੱਚ ਤਾਂ, ਦੇਖਦੀ ਪਕਾ ਲੂਗੀ ਰੋਟੀ ਤਾਂ ਪਕਾਊਗੀ।
ਲੈ ਭੈਣੇ, ਮੈਂ ਤਾਂ ਜਾਨੀ ਆ, ਪਤਾ ਨਹੀਂ ਹਜੇ ਕੀ ਬੋਲੂਗੀ। ਕੁੜ ਤੂੰ ਵੀ ਆ ਜਾ ਕਰ ਕਦੇ, ਮੈਂ ਤਾਂ ਦੇਖਦਾ ਤੁਹਾਡੇ ਦੋ ਦੋ ਗੇੜੇ ਮੈਂ ਮਾਰ ਜਾਨੀ।
ਨਹੀਂ ਭੈਣੇ, ਆਉਂਗੀ, ਬਸ ਟਾਈਮ ਹੀ ਨਹੀਂ ਲੱਗਦਾ ਕੰਮਾਂ ਧੰਦਿਆਂ 'ਚ, ਆਉਂਗੀ।
ਲੈ ਢਿੱਡ ਹੌਲਾ ਹੋ ਜਾਂਦਾ, ਆ ਜਾ ਕਰ।
ਹੋਰ ਚੰਗਾ।
ਲੈ ਆਹ ਕੀ ਕਰੀ ਜਾਂਦੀ ਹੈਗੀ? ਪਾਥੀਆਂ ਚੱਕੀ ਜਾਂਦੀ ਹੈ। ਦੇਖਦੀ ਆਂ ਜਾ ਕੇ, ਪੁੱਛਦੀ ਆਂ। ਹੈਂ ਕੁੜੇ, ਆਹ ਕੀ ਕਰੀ ਜਾਂਦੀ ਹੈ ਤੂੰ? ਪਾਥੀਆਂ ਚੱਕੀ ਜਾਂਦੀ ਹੈ ਉਹਨਾਂ ਦੀਆਂ, ਸਰਜੀਤ ਕੀਆਂ। ਹੈਂ, ਤੂੰ ਸਾਰੀਆਂ ਪਾਥੀਆਂ ਚੱਕੀ ਜਾਂਦੀ ਹੈ, ਭਲਾ ਮੈਨੂੰ ਐਂ ਦੱਸ ਕੀ ਕਰੇਂਗੀ ਇਹਨਾਂ ਦਾ?
ਬੇਬੇ, ਹੱਥ ਨੇ ਤੇਰੀ ਰੋਟੀਆਂ ਦੀ ਵਾਰੀ ਹੈਗੀ, ਰੋਟੀਆਂ ਨਹੀਂ ਬਣਾਏਂਗੀ? ਤੈਨੂੰ ਰੋਟੀਆਂ ਨੂੰ ਕਿਹਾ ਸੀ, ਫਿਰ ਹੁਣ ਬਾਲਣ ਤਾਂ ਲਿਜਾਣੀ ਪਊਗਾ, ਫੇਰ ਹੀ ਰੋਟੀਆਂ ਪੱਕਣਗੀਆਂ।
ਲੈ ਹੁਣ ਤੂੰ ਇਹਨਾਂ ਦੀ ਚੋਰੀ ਕਰਕੇ ਲੈ ਕੇ ਜਾਵੇਂਗੀ ਪਾਥੀਆਂ ਭਲਾ?
ਹੋਰ ਕੀ ਕਰਾਂ ਫਿਰ, ਹੁਣ ਆਪਣੇ ਤਾਂ ਹੈ ਨਹੀਂ ਪਾਥੀਆਂ, ਆਪਾਂ ਕਿਹੜਾ ਪੱਥਦੇ ਆਂਗੇ, ਇੱਥੋਂ ਹੀ ਲਿਜਾਊਂ।
ਜੇ ਪਤਾ ਲੱਗ ਗਿਆ ਭਲਾ ਮੈਂ ਗੁੱਤ ਪੱਟ ਦੇਣਗੀਆਂ ਉਹ।
ਕਿਉਂ ਰੌਲਾ ਪਾਇਆ? ਅਗਲੇ ਨੂੰ ਪਤਾ ਲੱਗ ਜੂਗਾ ਇੱਥੇ ਹੋਰ ਅਮ, ਸਿਆਪਾ ਪਵਾਏਂਗੀ ਤੂੰ। ਘਰੇ ਚੱਲ, ਮੈਂ ਆਉਣੀ ਆ ਲੈ ਕੇ ਪਾਥੀਆਂ।
ਨਾ ਹੁਣ ਮ, ਪੁੱਛ ਕੇ ਚੱਕ ਲੈਂਦੀ ਅਗਲੇ ਨੂੰ, ਨਾਲੇ ਹੁਣ ਮੇਰੀ ਬੇਇੱਜ਼ਤੀ ਕਰਾਵੇਂਗੀ ਜੇ ਪਤਾ ਲੱਗ ਗਿਆ। ਮੈਂ ਤਾਂ ਜਾਨੀ ਆ।
ਬੋਲੀ ਚੱਲ, ਤੈਨੂੰ ਤਾਂ ਪਾਥੀਆਂ ਲਿਆ ਕੇ ਦੇਊਂਗੀ, ਮੈਂ ਤਾਂ ਲੈ ਕੇ ਜਾਊਂ। ਊਈਂ ਬੋਲੀ ਜਾਂਦੀ, ਲੱਗ ਗਈ ਇੱਥੇ ਰੌਲਾ ਪਾਉਣ ਆ ਕੇ। ਆਏ ਨੇ ਵੀ ਚੁੱਪ ਕਰਕੇ ਘਰੇ ਵਗ ਜਾ।
ਲੈ ਸ਼ਰਮ ਨਹੀਂ ਮੰਨਦੀ ਹੈਗੀ ਵੀ ਜੇ ਕਲੇਸ਼ ਪੈ ਗਿਆ ਪਹਿਲਾਂ ਫੇਰ ਫੇਰ ਦੱਸ ਕੀ ਕਰਾਂਗੇ। ਆਏ ਹਾਏ।
ਲੈ ਪਾਥੀਆਂ ਧਰ ਕੇ ਨਾ ਪਹਿਲਾਂ ਤਾਂ ਬੇਬੇ ਨੂੰ ਦੇਵਾਂ ਪਤਾ। ਨਾ ਬੇਬੇ, ਉੱਥੇ ਤੂੰ ਬੜੇਵੇਂ ਮੰਗਦੀ ਸੀ ਜਦੋਂ ਤੈਨੂੰ ਪਤਾ ਲੱਗ ਗਿਆ ਸੀ ਵੀ ਮੈਂ ਚੋਰੀ ਕਰੀ ਜਾਂਦੀ ਹੈਗੀ, ਤੂੰ ਉੱਥੇ ਮੇਰੇ ਕੋਲੇ ਕੀ ਲੈਣ ਗਈ ਸੀ? ਨਾ ਤਾਂ ਤੂੰ ਮੇਰੀ ਬੇਇੱਜ਼ਤੀ ਕਰਾਉਂਦੀ, ਨਾਲੇ ਆਪਦੇ ਮੌਰ ਕਟਾਉਂਦੀ।
ਨਹੀਂ ਮੇਰੀ ਗੱਲ ਸੁਣ, ਤੂੰ ਉਹਨਾਂ ਨੂੰ ਪੁੱਛ ਲੈਂਦੀ ਫਿਰ ਕਿੱਡੀ ਕੁ ਗੱਲ ਹੋ ਜਾਂਦੀ, ਜਾਂ ਆਪਾਂ ਪੈਸੇ ਦੇਣ ਦੇ ਮੁੱਲ ਲੈ ਲੈਂਦੀ। ਪਹਿਲਾਂ ਹੁਣ ਚੋਰੀ ਵੀ ਕੋਈ ਕਰਦਾ ਹੁੰਦਾ ਪਾਥੀਆਂ ਦੀ? ਭਾਈ ਤੂੰ ਤਾਂ ਬਾਹਲੀ ਉਹ ਕਰਨ ਲੱਗ ਗਈ ਮੇਰੇ ਨਾਲ।
ਨਾ ਬੇਬੇ, ਮੈਨੂੰ ਤਾਂ ਤੂੰ ਮੱਤਾਂ ਦੇਣ ਲੱਗ ਗਈ ਹੁਣ ਅਕੇ ਚੋਰੀ ਕਿਉਂ ਕੀਤੀ, ਤੇ ਜਦੋਂ ਤੂੰ ਸਟੀਆਂ ਚੱਕ ਕੇ ਲਿਆਉਂਦੀ ਸੀ ਉਹਨਾਂ ਦੇ ਰੋਜ਼।
ਨਹੀਂ ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਵੇਲਾ ਕਵੇਲਾ ਤਾਂ ਦੇਖ ਲੈਂਦੀ, ਹੈ ਮੂੰਹ ਨੇਰੇ ਚੱਕ ਲਿਆਉਂਦੀ।
ਬੇਬੇ ਕੋਈ ਨਾ, ਮੈਂ ਦੇਖ ਕੇ ਗਈ ਸੀਗੀ, ਮੈਨੂੰ ਪਤਾ ਸੀਗਾ ਵੀ ਤੂੰ ਆ ਜਾਏਂਗੀ।
ਉਹ ਤਾਂ ਚੱਲ ਮੈਂ ਆ ਗਈ ਬਾਹਰ, ਜੇ ਭਲਾ ਉਹ ਆ ਜਾਂਦੀ ਫਿਰ ਕੀ ਬਣਦਾ ਤੇਰੇ ਨਾਲ, ਕਿੱਡੀ ਬੇਇੱਜ਼ਤੀ ਹੋ ਜਾਂਦੀ।
ਫਿਰ ਐਡੀ ਕੀ ਗੱਲ ਸੀ ਬੇਬੇ ਜੇ ਉਹ ਆ ਜਾਂਦੀ? ਮੈਂ ਕਹਿ ਦਿੰਦੀ ਵੀ ਭਾਈ ਮੈਂ ਕਹਿਣ ਆਉਂਦੀ ਸੀ ਅੰਦਰ, ਮੈਂ ਕਿਹਾ ਚੱਲ ਪਾਥੀਆਂ ਪਾ ਕੇ ਮੈਂ ਕਹਿਣ ਜਾਂਦੀ ਆਂ ਅੰਦਰ, ਤੇ ਕਿਹਾ ਆਉਂਦੀ ਮੈਂ ਵੀ ਭਾਈ ਮੈਂ ਪੁੱਛ ਪੁੱਛਣ ਆਉਂਦੀ ਸੀਗੀ। ਐਡੀ ਕੀ ਗੱਲ ਸੀਗੀ, ਤੂੰ ਤਾਂ ਉਹੀ ਰੌਲਾ ਪਾਤਾ।
ਨਹੀਂ ਪਾਥੀਆਂ ਪਿੱਛੇ ਤਾਂ ਕਤਲ ਹੋ ਜਾਂਦੇ ਹੁੰਦੇ ਨੇਗੇ।
ਉਹੀ ਗੱਲਾਂ ਬੇਬੇ ਤੇਰੀਆਂ, ਜਦੋਂ ਤੇਰੀਆਂ ਛਟੀਆਂ ਨਹੀਂ ਕਿਸੇ ਨੇ ਫੜੀਆਂ ਅੱਜ ਤੱਕ, ਮੇਰੀਆਂ ਕਿਵੇਂ ਫੜ ਲੂ ਕੋਈ ਪਾਥੀਆਂ?
ਕੁਛ ਮਰਜ਼ੀ ਕਰ ਭਾਈ, ਪਾਥੀਆਂ ਚੱਕ, ਛਟੀਆਂ ਚੱਕ, ਲੱਕੜਾਂ ਚੱਕ, ਕੁਛ ਮਰਜ਼ੀ ਕਰ, ਫੜੀ ਨਾ ਜਾਈ ਪਰ।
ਲੈ ਉਹ ਤਾਂ ਮੈਂ ਕਿਵੇਂ ਫੜੀ ਜਾਊਂ, ਤੂੰ ਨਾ ਫਿਕਰ ਕਰ, ਐ ਨਹੀਂ ਮੈਂ ਫੜੀ ਜਾਂਦੀ ਹੈਗੀ ਫਿਕਰ।
ਚੱਲ ਮੈਂ ਕੀ ਲੈਣਾ ਭਾਈ, ਕੁਛ ਕਰ।
ਚੱਲ ਛੱਡ ਬੇਬੇ, ਉਹੀ ਰੌਲਾ ਪਾਈ ਜੰਨੀ ਐ। ਤੂੰ ਮੈਨੂੰ ਐ ਦੱਸ ਵੀ ਚਾਹ ਪੀ ਕੇ ਆਈ ਐ ਕਿ ਬਣਾ ਕੇ ਦੇਵਾਂ?
ਨਹੀਂ ਕਿਹੜੀਆਂ ਚਾਹਾਂ? ਚਾਹਾਂ ਤਾਂ ਉਹਨਾਂ ਨੂੰ ਨਹੀਂ ਮਿਲਦੀਆਂ, ਮੈਨੂੰ ਕਿੱਥੋਂ ਕੌਫੀ ਕਰਕੇ ਦੇ ਦੇਣਗੀਆਂ ਉਹ?
ਲੈ ਸਾਰਾ ਦਿਨ ਤਾਂ ਉਹਨਾਂ ਦੇ ਤੁਰੀ ਫਿਰਦੀ ਐ, ਚਾਹ ਬਾਰੇ ਮੇਰੇ ਕੋਲੇ ਆ ਕੇ ਬਹਿ ਜਾਂਦੀ ਐ ਵੀ ਕਰਦੇ ਚਾਹ, ਕਰਦੀ ਐ ਚੰਗਾ।
ਨਹੀਂ ਨਾਲੇ ਮਿੱਠਾ ਘੱਟ ਪਾਈ, ਮਣ ਪੱਕਾ ਪਾ ਦੇਣੀ ਆ ਭਾਈ ਤੂੰ ਤਾਂ ਚਾਹ ਚ।
ਕੋਈ ਨਾ ਬੇਬੇ, ਮਿੱਠਾ ਤਾਂ ਘੱਟ ਹੀ ਪਾਉਂਗੀ, ਨਾ ਤਾਂ ਚਾਹ ਬਣਾ ਕੇ ਦਿਓ, ਉਹਨਾਂ ਦੇ ਨਖਰੇ ਕਰਦੀ ਆ, ਆ ਗਈ ਉਹਨਾਂ ਦੇ ਗੇੜੇ ਦੇ ਕੇ।
ਨਿਬੜ ਗਏ ਵੀ। ਚਾਹ ਪੀ ਕੇ ਆਵਾਂ ਫਿਰ ਜਾ ਕੇ ਯਾਰ। ਚਾਹ ਪਹਿਲਾਂ ਚਾਹ ਹੀ ਪੀਉਣਾ, ਬਾਕੀ ਫੇਰ ਦੇਖਦਾ ਕੰਮ ਧੰਦਾ ਕੋਈ ਆ ਕੇ। ਬੇਬੇ, ਚਾਹ ਨਹੀਂ ਬਣਾਈ ਹੈਗੀ?
ਗੋਗੀ, ਗਗਨ ਅੰਦਰ ਬੈਠੀ ਹੈ ਟੀਵੀ ਲਾਈ, ਮੈਂ ਕਿਤੇ ਤੂੰ ਵੀ ਅੰਦਰ ਹੀ ਬੈਠਾ ਹੈ।
ਮਾਤਾ, ਮੈਂ ਅੰਦਰ ਕਿੱਥੇ ਬੈਠਣਾ ਹੈਗਾ, ਮੈਂ ਤਾਂ ਖੇਤੋਂ ਆਇਆਗਾ, ਖਾਲ ਘੜੀ ਜਾਂਦੇ ਸੀਗੇ, ਉਹਦਾ ਸਾਰਾ ਕੰਮ ਨਿਬੇੜ ਕੇ ਆਇਆ ਹੁਣ।
ਮੈਨੂੰ ਕੀ ਪਤਾ ਸੀ, ਮੈਂ ਤੇਰੀ ਤਾਈ ਆਈ ਦੀ, ਮੈਂ ਤਾਂ ਆਵਾਜ਼ ਵੀ ਨਹੀਂ ਮਾਰੀ ਸੋਨੂੰ, ਮੈਂ ਕਿਤੇ ਤੂੰ ਵੀ ਅੰਦਰ ਹੀ ਹੈ।
ਲੈ ਮਾਤਾ, ਜੇ ਮੈਂ ਘਰੇ ਹੁੰਦਾ ਹੁਣ ਨੂੰ ਤਾਂ ਫਿਰ ਚਾਹ ਕਦੋਂ ਦੀ ਬਣਾਈ ਹੁੰਦੀ।
ਪੁੱਤ, ਮੈਨੂੰ ਤਾਂ ਬਣਾ ਕੇ ਨਹੀਂ ਦਿੱਤੀ ਚਾਹ, ਕਦੋਂ ਦੀ ਅੰਦਰ ਬੈਠੀ ਹੈ ਉਹ ਤਾਂ ਅੱਜ।
ਮਾਤਾ, ਚੱਲ ਮੈਂ ਕਹਿਣਾ ਚਾਹ ਨੂੰ ਉਹਨੂੰ, ਫਿਰ ਬਣਾ ਕੇ ਫੜਾ ਦੂਗੀ ਨਾਲੇ ਤੈਨੂੰ।
ਚੱਲ ਠੀਕ ਹੈ।
ਗਗਨ, ਚਾਹ ਬਣਾ ਦੇ ਨਾ ਬਾਹਰੇ ਆ ਕੇ।
ਠੀਕ ਆ, ਆਉਣੀ ਆ, ਬਣਾਉਣੀ ਆ।
ਆ ਜਾ ਛੇਤੀ ਆ ਜਾ, ਮੈਂ ਖੇਤ ਜਾਣਾ ਯਾਰ ਇਹ ਤੋਂ ਬਾਅਦ ਫੇਰ ਫੇਰ।
ਹੁਣ ਤਾਂ ਖੇਤੋਂ ਆਏ ਹੋ, ਹੁਣ ਦੁਬਾਰੇ ਖੇਤ ਕੀ ਕਰਨਾ ਹੈ?
ਓਏ ਬਾਹਣ ਨਹੀਂ ਬਾਉਣਾ ਹੈਗਾ, ਹੁਣ ਕਣਕ ਦਾ ਟਾਈਮ ਹੈਗਾ, ਪਹਿਲਾਂ ਮੈਂ ਖਾਲ ਘੜ ਕੇ ਆਇਆਗਾ।
ਲੋਕਾਂ ਨੇ ਤਾਂ ਹਜੇ ਝੋਨਾ ਨਹੀਂ ਵੱਢਿਆ ਤੇ ਤੁਹਾਨੂੰ ਕਣਕ ਬੀਜਣ ਦੀ ਵੀ ਪਈ ਪਈ ਆ। ਬਣਾ ਦਿੰਨੀ ਆ ਚਾਹ।
ਬਣਾ ਦੇ ਚਲੋ। ਓਏ ਨਾਲੇ ਤੈਨੂੰ ਅੰਦਰ ਬੈਠੀ ਨੂੰ ਭਲਾ ਕੀ ਪਤਾ ਲੱਗਦਾ ਹੈਗਾ, ਲੋਕਾਂ ਨੂੰ ਵੀਹ ਦਿਨ ਹੋ ਗਏ ਕਣਕ ਬੀਜੀ ਨੂੰ, ਆਪਾਂ ਤਾਂ ਲੇਟ ਹੋ ਗਏ ਕਿੰਨੇ।
ਅੱਛਾ, ਝੋਨਾ ਵੱਢ ਵੀ ਦਿੱਤਾ? ਮੈਨੂੰ ਤਾਂ ਐਸੀ ਵੀ ਹਜੇ ਝੋਨਾ ਹੀ ਵੱਢੀ ਜਾਂਦੇ ਨੇ, ਮੈਨੂੰ ਕੀ ਪਤਾ ਲੱਗਦਾ ਫਿਰ।
ਓਏ ਜੇ ਤੂੰ ਕਮਰੇ 'ਚੋਂ ਬਾਹਰ ਨਿਕਲਦੀ ਹੋਵੇਂ ਫੇਰ ਹੀ ਪਤਾ ਲੱਗੇ ਤੈਨੂੰ ਕੀ ਹੋਈ ਜਾਂਦਾ ਹੈ। ਬੈਠੀ ਤਾਂ ਅੰਦਰ ਰਹਿਣੀ ਆ ਸਾਰਾ ਦਿਨ।
ਨਾ ਭਲਾ ਫਿਰ ਮੈਨੂੰ ਕੀ ਪਤਾ ਹੁਣ ਖੇਤੀ ਦਾ, ਮੈਂ ਜਿਹੜੀ ਗੱਲ ਮੂੰਹ ਚ ਆਈ ਮੈਂ ਬੋਲਤੀ।
ਓ ਤੂੰ ਕੀ ਬਾਣੀਆਂ ਦੀ ਕੁੜੀ ਐ ਵੀ ਤੈਨੂੰ ਖੇਤੀ ਦਾ ਨਹੀਂ ਪਤਾ?
ਸੱਚ ਨਾਲੇ ਐਂ ਤਾਂ ਦੱਸ ਦੋ ਵੀ ਕਿੰਨੇ ਜਣਿਆਂ ਦੀ ਚਾਹ ਬਣਾਉਣੀ ਆ?
ਉਹ ਚਾਰ ਜਾਣਿਆਂ ਦੀ ਬਣਾ ਦੇ ਯਾਰ, ਨਾਲੇ ਰੋਟੀ ਖਾਣਗੇ ਉਹ, ਚਾਰਾਂ ਦੀ ਰੋਟੀ ਵੀ ਬੰਨਦੀ ਨਾਲ।
ਲੈ ਦੱਸ, ਹੁਣ ਰੋਟੀ ਵੀ ਬਣਾਉਣੀ ਹੈ ਚਾਰ ਜਣਿਆਂ ਦੀ? ਤੁਸੀਂ ਨਾ ਐਂ ਕਰੋ, ਰੋਟੀ ਦਾ ਹੁਣ ਮੈਂ ਕਿੱਥੇ ਜੱਬ ਕਰੂੰਗੀ, ਤੁਸੀਂ ਸਮੋਸੇ ਫੜ ਕੇ ਲੈ ਜਾਓ ਜਾਂਦੇ ਹੋਏ, ਚਾਹ ਮੈਂ ਬਣਾ ਦਿੰਨੀ ਆ।
ਉਹ ਕੋਈ ਨਹੀਂ, ਸਮੋਸੇ ਤਾਂ ਮੈਂ ਲੈ ਜੂ, ਤੂੰ ਚਾਹ ਤਾਂ ਬਣਾ ਦੇ।
ਉਹੀ ਤਾਂ ਮੈਂ ਕਹਿਣੀ ਆ ਵੀ ਸਮੋਸੇ ਲੈ ਜਾਓ, ਜੇ ਮੈਂ ਰੋਟੀ ਬਣਾਉਂਗੀ ਕਿੰਨਾ ਤਾਂ ਆਟਾ ਲੱਗੂਗਾ, ਕਿੰਨਾ ਗੈਸ ਮੱਚੂਗਾ, ਚਾਰ ਸੌ ਚ ਪੈ ਜਾਣਗੇ ਚਾਰ ਬੰਦੇ, ਕਿੱਥੇ ਚਾਲੀ ਰੁਪਏ ਦੇ ਸਮੋਸੇ ਆ ਜਾਣਗੇ।
ਉਹ ਚੱਲ ਬਣਾ ਦੇ ਚਾਹ ਯਾਰ ਫਿਰ ਤੂੰ, ਲੇਟ ਨਾ ਕਰ ਹੁਣ, ਬਣਾ ਦੇ ਛੇਤੀ ਦੇ ਨਾਲ।
ਚੱਲ ਠੀਕ ਆ, ਬਣਾਉਣੀ। ਚੰਗਾ, ਬਣਾਉਣੀ।
ਲੈ ਪ- ਪਕਾ ਤੇ ਪਰੌਂਠੇ ਨੇ ਤਾਂ ਲਾਤਾ ਆਰਡਰ ਸਮੋਸਿਆਂ ਦਾ। ਕੰਮ ਕਰਕੇ ਜਮਾ ਨਹੀਂ ਰਾਜੀ, ਵਿਹਲੀ ਬੈਠੀ ਰਹਿੰਦੀ ਆ ਸਾਰਾ ਦਿਨ।
ਲੈ ਕੱਲ ਤਾਂ ਬੇਬੇ ਨੂੰ ਕੰਮ ਲਾ ਲਿਆ ਸੀ, ਅੱਜ ਬੈਠੀ ਆ ਮੰਜੇ ਤੇ ਚੜੀ, ਇਹਦਾ ਤਾਂ ਲਾਵਾਂ ਜੁਗਾੜ ਕੋਈ। ਲਿਆਉਣੀ ਆ ਮੈਂ ਪਾਥੀਆਂ ਦਾ ਬੱਠਲ ਭਰ ਕੇ। ਬੇਬੇ ਆ ਜਾ, ਕੱਲ ਵਾਲਾ ਜੁਗਾੜ ਲਾਈਏ।
ਚੱਲ ਛੇਤੀ ਕਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਜੀ Pendu parivar ਦੇ ਨਾਲ। ਜਿਨ੍ਹਾਂ ਜਿਨ੍ਹਾਂ ਨੇ ਸਾਡੀਆਂ ਵੀਡੀਓ ਨੂੰ ਐਪਰੀਸ਼ੀਏਟ ਕੀਤਾ ਜੀ, ਬਹੁਤ ਬਹੁਤ ਧੰਨਵਾਦ ਜੀ। ਅੱਗੇ ਤੋਂ ਵੀ ਇਸੇ ਤਰ੍ਹਾਂ ਸਾਨੂੰ ਸਪੋਰਟ ਕਰਦੇ ਰਹੋ ਜੀ। ਕਮੈਂਟ, ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ ਜੀ। ਵੀਡੀਓ ਨੂੰ ਸਕਿੱਪ ਨਾ ਕਰਿਓ ਜੀ। ਹੁਣ ਨਾ ਜੀ ਕਮੈਂਟਾਂ ਦੀ ਵਾਰੀ।
ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ ਜੀ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਹਰਸਹਿਜ ਦੱਤ, ਬੀਨਾ ਰਾਣੀ, ਬਲਵਿੰਦਰ ਧਾਲੀਵਾਲ, ਬਿੱਕਰ ਸਿੰਘ, ਮਲਕੀਤ ਸਿੰਘ ਚੈਨੇਵਾਲ, ਪਰਮਵੀਰ ਸਿੰਘ, ਸੁਖਮੀਨ, ਨਰਿੰਦਰ ਆਸਟ੍ਰੇਲੀਆ, ਬਹਾਦਰ ਸਿੰਘ, ਕਮਲ ਕੌਰ, ਰਾਜਪਾਲ ਕੌਰ, ਹਰਕੀਰਤ ਕੌਰ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਰਦੇ ਰਹੋ, ਤੁਹਾਡੇ ਨਾਂ ਵੀ ਇਸ ਪ੍ਰਕਾਰ ਹੀ ਅਗਲੀ ਵੀਡੀਓ ਦੇ ਵਿੱਚ ਬੋਲੇ ਜਾਣਗੇ। ਚਲੋ ਬੋਲਦੇ ਹੁਣ।
ਸਬਸਕ੍ਰਾਈਬ ਭਾਈ ਜ਼ਰੂਰ ਕਰ ਲਿਓ।
ਸਬਸਕ੍ਰਾਈਬ ਜ਼ਰੂਰ ਕਰ ਲਿਓ ਬਈ, ਸਾਰੇ ਟੀਮ ਮੈਂਬਰ ਤੁਹਾਨੂੰ ਕਹਿੰਦੇ ਨੇ ਵੀ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।